ਉਹ ਯਾਰ ਬਸ ਕਰ ਯਾਰ। ਆ ਮੇਰੀ ਗੱਲ ਖਾਸ ਕਰਕੇ ਅੱਜ ਦੇ ਨੌਜਵਾਨ ਪੰਜ ਮਿੰਟ ਧਿਆਨ ਦੇ ਕੇ ਜ਼ਰੂਰ ਸੁਣ। ਆ ਜਿਹੜੇ ਚਿੱਟੀਆਂ ਜੈਕਟਾਂ ਤੇ ਕਾਲੀਆਂ ਜੈਕਟਾਂ ਤੇ ਨੀਲੀਆਂ ਕੋਟੀਆਂ ਵਾਲੇ, ਖਾਸ ਕਰਕੇ ਨੌਜਵਾਨ, ਸਭ ਤੋਂ ਪਹਿਲਾਂ ਮੈਂ ਅੱਜ ਦੇ ਧਰਨੇ ਦੀ ਵਧਾਈ ਦੇਣਾ ਚਾਹਣਾ ਔਰ ਧੰਨਵਾਦ ਕਰਨਾ ਚਾਹਣਾ ਮੇਰੇ ਭਰਾ ਦਾ, ਜ਼ਿਲ੍ਹਾ ਕਾਂਗਰਸ ਕਮੇਟੀ ਦਾ ਜਿਹੜਾ ਪ੍ਰਧਾਨ ਹੈ, ਜਿਹਨੇ ਆਪਦੀ ਜਾਨ ਲਾ ਕੇ, ਬਥੇਰਿਆਂ ਨੇ ਰੋਕਿਆ ਹੋਣਾ, ਬਥੇਰਿਆਂ ਨੇ ਟੋਕਿਆ ਹੋਣਾ, ਲੇਕਿਨ ਇਹਨੇ ਅੱਜ ਆਪਦਾ ਬਹੁਤ ਵੱਡਾ ਇਮਤਿਹਾਨ ਦੇ ਕੇ ਅੱਜ ਦੇ ਇਸ ਧਰਨੇ ਨੂੰ ਕਾਮਯਾਬ ਬਣਾਇਆ ਹੈ। ਜ਼ੋਰਦਾਰ ਤਾੜੀਆਂ ਦੇ ਨਾਲ ਜੀਤੀ ਦਾ ਸਾਰੇ ਜਾਣੇ ਆਪਾਂ ਸਵਾਗਤ ਕਰੀਏ ਮੇਰੇ ਭਰਾ ਦਾ। ਤੇ ਨਾਲ ਹੀ ਨਾਲ ਮੰਚ ਤੇ ਬਿਰਾਜਮਾਨ ਜਿੰਨੇ ਲੋਕ ਬੈਠੇ ਐ, ਉਹ ਯਾਰ ਪਕੌੜਿਆਂ ਵਾਲਿਆ ਬਾਈ ਬੰਦ ਕਰ ਦੇ। ਹੈਲੋ, ਉਹ ਬਾਈ ਨੀਲੀ ਪੱਗ। ਤੇ ਨੌਜਵਾਨ ਸੁਣ ਲਓ, ਮੈਂ ਇੱਕ ਲਾਂਭਾ ਦੇਣਾ ਚਾਹਣਾ ਪੰਜਾਬ ਦੇ ਨੌਜਵਾਨਾਂ ਨੂੰ ਇਸ ਮੰਚ ਤੋਂ। ਮੈਨੂੰ ਲੱਗਦਾ ਅੱਜ ਭਗਤ ਸਿੰਘ ਨੂੰ ਸ਼ਰਮ ਆ ਰਹੀ ਹੋਣੀ ਹੈ ਕਿ ਮੈਂ ਪੰਜਾਬ ਦਾ ਨਾਲ ਤਲੁਕਾਤ ਰੱਖਣ ਵਾਲਾ ਉਹ ਵਿਅਕਤੀ ਜਿਹਨੇ ਪੰਜਾਬ ਤੇ ਪੱਗ ਦੀ ਖਾਤਰ, ਅੱਜ ਸ਼ਰਮ ਆ ਰਹੀ ਹੋਣੀ ਹੈ। ਨੌਜਵਾਨ, ਉਹ ਐਨਕਾਂ ਵਾਲੇ ਲਾਲ ਜੈਕਟ ਬਾਈ, ਉਹ ਇੱਧਰ ਮਾੜਾ ਮੋਟਾ ਮੇਰੀ ਗੱਲ ਨਾਲ ਧਿਆਨ ਦੇ ਲੈ, ਮੈਂ ਵੀ ਇਸ ਉਮਰ ਚੋਂ ਲੰਘਿਆ। ਅੱਜ ਸ਼ਰਮ ਆ ਰਹੀ ਹੋਣੀ ਹੈ ਭਗਤ ਸਿੰਘ ਨੂੰ ਕਿ ਤੇਈ ਸਾਲਾਂ ਦਾ ਨੌਜਵਾਨ, ਤੇਈ ਸਾਲਾਂ ਦਾ ਨੌਜਵਾਨ ਭੁੱਖਾ ਤਿਹਾਇਆ ਕਾਲੇ ਪਾਣੀ ਚਲਾ ਗਿਆ, ਲੇਕਿਨ ਉਹਨੇ ਫਾਂਸੀ ਦਾ ਫੰਦਾ ਚੁੰਮ ਲਿਆ ਤੇ ਦੇਸ਼ ਦੀ ਆਜ਼ਾਦੀ ਦੀ ਕਰਕੇ, ਆਪਦੀ ਮਾਂ ਤੇ ਆਪਦੇ ਪਿਓ ਦੀ ਖਾਤਰ ਨਹੀਂ। ਤੇ ਅੱਜ ਮੇਰੇ ਪੰਜਾਬ ਦੇ ਨੌਜਵਾਨ ਜਿਹੜੇ ਅੱਧਾ ਘੰਟਾ ਨਹੀਂ ਬਹਿ ਸਕਦੇ ਟਿਕ ਕੇ, ਉਹ ਕਹਿੰਦੇ ਯਾਰ ਚੱਲੇ ਆ, ਪਾਣੀ ਪਿਆ, ਜਾਨ ਨਿਕਲੀ ਜਾਂਦੀ ਹੈ, ਪਕੌੜਾ ਖਵਾ, ਨਹੀਂ ਤਾਂ ਅਸੀਂ ਚੱਲੇ ਆ। ਅੱਜ ਅੱਜ ਸ਼ਰਮਿੰਦਾ ਹੋਣਾ ਭਗਤ ਸਿੰਘ, ਕਿਉਂਕਿ ਭਗਤ ਸਿੰਘ ਦੀ ਮਾਂ ਨੇ ਕਿਹਾ, ਭਗਤ ਸਿੰਘ ਮੈਂ ਤੇਰੀ ਜੰਜ ਵੇਖਣਾ ਚਾਹੁੰਦੀ ਐ, ਜਾਣੀ ਕਿ ਤੇਰੀ ਜੰਨ ਵੇਖਣਾ ਚਾਹੁੰਦੀ ਐ। ਤੇ ਭਗਤ ਸਿੰਘ ਨੇ ਕਿਹਾ, ਮਾਂ ਮੇਰਾ ਵਿਆਹ ਫਾਂਸੀ ਦੇ ਫੰਦੇ ਨਾਲ ਹੋ ਚੁੱਕਿਆ ਹੈ, ਮੇਰਾ ਵਿਆਹ ਫਾਂਸੀ ਦੇ ਫੰਦੇ ਨਾਲ ਹੋ ਚੁੱਕਿਆ ਹੈ, ਮੈਂ ਆਪਦੇ ਦੇਸ਼ ਦੀ ਖਾਤਰ ਮਰਨਾ ਚਾਹੁੰਦਾ ਹਾਂ। ਅੱਜ ਉਹਨੂੰ ਸ਼ਰਮ ਆ ਰਹੀ ਹੋਣੀ ਹੈ ਸਾਡੇ ਨੌਜਵਾਨੀ ਤੇ। ਉਹ ਯਾਰ ਕਿਵੇਂ ਬਚੇਗਾ ਪੰਜਾਬ? ਅੱਜ ਮੰਚ ਤੇ ਮੇਰੇ ਇੰਚਾਰਜ ਦਵਿੰਦਰ ਯਾਦਵ ਜੀ ਬੈਠੇ ਐ, ਪ੍ਰਤਾਪ ਸਿੰਘ ਬਾਜਵਾ ਬੈਠੇ ਐ, ਮਨੀਸ਼ ਤਿਵਾੜੀ ਬੈਠੇ ਐ, ਡਾਕਟਰ ਚੱਬੇਵਾਲ ਬੈਠੇ ਐ, ਨਰੇਸ਼ ਪੁਰੀ ਐਮਐਲਏ ਸਾਹਿਬ ਬੈਠੇ ਐ, ਨਾਗਰਾ ਸਾਹਿਬ, ਲੱਖਾ ਸਾਹਿਬ, ਅੱਜ ਕਮਾਲ ਹੋ ਗਈ ਯਾਰ, ਅੱਜ ਪੰਜਾਬ ਦੀਆਂ ਸਰਕਾਰਾਂ ਜਾਸਤੀ ਮੁੰਡਿਓ ਕਿਉਂ ਕਰਦੀਆਂ? ਅੱਜ ਕਿਉਂ ਨਹੀਂ ਸਿੱਧੂ ਮੂਸੇਵਾਲੇ ਦਾ ਇਨਸਾਫ ਮਿਲਿਆ? ਤੁਹਾਡੇ ਕਰਕੇ, ਓਏ ਤੁਹਾਡੇ ਕਰਕੇ, ਕਿਉਂਕਿ ਅੱਜ ਦੀਆਂ ਸਰਕਾਰਾਂ ਨੂੰ ਪਤਾ ਹੈ ਕਿ ਹੁਣ ਪੰਜਾਬੀਆਂ ਚੋਂ ਦਮ ਨਹੀਂ ਰਿਹਾ। ਇਹ ਅੱਧਾ ਘੰਟਾ ਬੈਠਣਗੇ ਤੇ ਮੁੜ ਕੇ ਧਰਨੇ ਤੋਂ ਭੱਜ ਜਾਣਗੇ। ਇਹ ਦਸ ਦਿਨ ਸੜਕਾਂ ਜਾਮ ਨਹੀਂ ਕਰ ਸਕਦੇ। ਇਸ ਕਰਕੇ ਅੱਜ ਦੀਆਂ ਸਰਕਾਰਾਂ ਜ਼ਾਲਮ ਹੋ ਗਈਆਂ। ਆ ਕਿਸਾਨ ਅੰਦੋਲਨ ਹੋਇਆ, ਆਪਣੀ ਜ਼ਿੰਦਗੀ 'ਚ ਮੇਰੀ ਪੰਤਾਲੀ ਸਾਲਾਂ ਦੀ ਉਮਰ 'ਚ ਇਹ ਅੰਦੋਲਨ ਵੇਖਿਆ, ਪਹਿਲਾਂ ਇਤਿਹਾਸ ਵੇਖਿਆ ਸੀ। ਮੋਦੀ ਬੜਾ ਜਾਬਰ ਸੀ। ਯਾਰ ਅੱਜ ਜਿਨ੍ਹਾਂ ਨੇ ਜਾਣਾ ਹੈ ਨੌਜਵਾਨੋ ਚਲੇ ਜਾਓ ਭਾਈ, ਜੇ ਬਹਿਣਾ ਤਾਂ ਦੋ ਮਿੰਟ ਬਹਿ ਜਾਓ। ਆ ਜਿਹੜੇ ਖੜੇ ਆ ਮੇਰੇ ਭਰਾ, ਮੋਦੀ ਬੜਾ ਜਾਬਰ ਸੀ, ਲੇਕਿਨ ਉਹਨੇ ਕਿਸਾਨਾਂ ਨਾਲ ਪੰਗਾ ਲੈ ਲਿਆ, ਪੰਜਾਬ ਦੇ ਨਾਲ। ਉਹ ਚਿੱਟੀਆਂ ਦਾੜੀਆਂ ਵਾਲੇ ਆ ਜਿਹੜੇ ਬੈਠੇ ਐ, ਆ ਚਿੱਟੀਆਂ ਦਾੜੀਆਂ ਵਾਲੇ ਬੈਠੇ ਜਿਹੜੇ ਮੇਰੇ ਬਾਬੇ ਤੇ ਮੇਰੀਆਂ ਮਾਵਾਂ ਤੇ ਭੈਣਾਂ, ਇਹਨਾਂ ਨੇ ਪ੍ਰਣ ਕਰ ਲਿਆ। ਇਹ ਕਹਿੰਦੇ ਮਰਾਂਗੇ ਜਾਂ ਲੜਾਂਗੇ, ਤੇ ਬਾਰਡਰ ਤੋਂ ਸਾਢੇ ਸੱਤ ਸੌ ਸਾਡੇ ਪੰਜਾਬ ਦੇ ਕਿਸਾਨ ਸ਼ਹੀਦ ਹੋ ਕੇ ਆਏ, ਤੇ ਫੇਰ ਮੋਦੀ ਜਾਬਰ ਨੇ ਆਪਦਾ ਫੈਸਲਾ ਲਿਆ। ਤੇ ਤੁਸੀਂ ਕਹਿੰਦੇ ਹੋ ਧਰਨਾ ਲਾਉਣ ਆਏ ਹੋ, ਅੱਧਾ ਘੰਟਾ ਨਹੀਂ ਬੰਦਾ ਬਹਿ ਸਕਦਾ ਤਾਂ ਉਹ ਪੰਜਾਬ ਦਾ ਰਾਖਾ ਨਹੀਂ ਬਣ ਸਕਦਾ। ਅੱਜ ਪੰਜਾਬ ਦੇ ਬੜੇ ਹਾਲਾਤ ਮਾੜੇ ਨੇ ਸਾਥੀਓ। ਮੇਰੀ ਤੁਹਾਨੂੰ ਬੇਨਤੀ ਹੈ, ਅੱਜ ਜਿਹੜੇ ਪੰਜਾਬ ਦੀਆਂ ਲੋਕ ਗੱਲਾਂ ਕਰਦੇ ਸਨ, ਕਿਸੇ ਨੇ ਲਿਖਿਆ ਲੱਗੀ ਨਜ਼ਰ ਪੰਜਾਬ ਨੂੰ ਤੇਰੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕਾਲੀਆਂ ਇਹਦੇ ਸਿਰ ਤੋਂ ਵਾਰੋ। ਅੱਜ ਮੇਰੇ ਪੰਜਾਬ ਨੂੰ ਨਜ਼ਰ ਲੱਗੀ ਹੈ। ਅੱਜ ਪੰਜਾਬ ਦੇ ਇੱਕ ਇੱਕ ਬੱਚੇ ਦੀਆਂ ਨਸਾਂ ਦੇ ਵਿੱਚ ਜ਼ਹਿਰ ਵੜ ਚੁੱਕਿਆ ਹੈ, ਲੇਕਿਨ ਪੰਜਾਬ ਬੇਵਸ ਨਜ਼ਰ ਆ ਰਿਹਾ ਹੈ। ਅੱਜ ਪੰਜਾਬ ਬੇਵਸ ਨਜ਼ਰ ਆ ਰਿਹਾ ਹੈ। ਪੰਜਾਬ ਖੁਸ਼ਹਾਲ ਕਿੱਦਾਂ ਹੋਏਗਾ ਜਿਸ ਦੀ ਨਸਲ ਦੇ ਵਿੱਚ ਦਿਨ ਬ ਦਿਨ ਜ਼ਹਿਰ ਭਰਿਆ ਜਾ ਰਿਹਾ ਹੈ ਤੇ ਜਿਹਦੇ ਹਾਲਾਤ ਇੰਨੇ ਮਾੜੇ ਹੋ ਗਏ ਹੈ ਕਿ ਦਿਨ ਦਿਹਾੜੇ ਕਿਸੇ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ।